ਫਗਵਾੜਾ ਵਿੱਚ ਇੱਕ ਵਾਰ ਫਿਰ ਤੋਂ ਸਿਟੀ ਕਲੱਬ ਦੀਆਂ ਚੋਣਾਂ ਨੂੰ ਲੈ ਕੇ ਗਤੀਵਿਧੀਆਂ ਪੂਰੀ ਤਰ੍ਹਾਂ ਨਾਲ ਤੇਜ਼ ਹੋ ਚੁੱਕੀਆਂ ਨੇ। ਵਰਣਨਯੋਗ ਹੈ ਕਿ ਸਾਲ 2016 ਵਿੱਚ ਮੋਹਨਜੀਤ ਸਿੰਘ ਜੋੜਾ ਭਾਰੀ ਬਹੁਮਤ ਨਾਲ ਇਹ ਚੋਣ ਜਿੱਤੇ ਸਨ, ਲੇਕਿਨ ਉਹਨਾਂ ਦੇ ਕਾਰਜਕਾਲ ਤੋਂ ਬਾਅਦ ਇਸ ਕਲੱਬ ਦੀ ਚੋਣ ਨਹੀਂ ਹੋਈ ਤੇ ਹੁਣ ਕਲੱਬ ਮੈਂਬਰ ਹਰੀਸ਼ ਥਾਪਰ ਵੱਲੋਂ ਕੋਰਟ ਵਿੱਚ ਰਿਟ ਪਾਉਣ ਤੋਂ ਬਾਅਦ ਮਾਨਯੋਗ ਕੋਰਟ ਨੇ ਪ੍ਰਸ਼ਾਸਨ ਨੂੰ ਟਾਈਮ ਬਾਉਂਡ ਕਰਕੇ ਜਲਦ ਤੋਂ ਜਲਦ ਸਿਟੀ ਕਲੱਬ ਦੇ ਇਲੈਕਸ਼ਨ ਕਰਵਾਉਣ ਲਈ ਕਿਹਾ ਗਿਆ ਹੈ। ਇਸ ਸੰਬੰਧੀ SDM ਫਗਵਾੜਾ ਜਸ਼ਨਜੀਤ ਸਿੰਘ ਨੇ ਕਿਹਾ ਕਿ ਮਾਨਯੋਗ ਹਾਈ ਕੋਰਟ ਦੇ ਆਦੇਸ਼ਾਂ ਤੋਂ ਬਾਅਦ ਹੁਣ ਸਿਟੀ ਕਲੱਬ ਫਗਵਾੜਾ ਦੀ ਚੋਣ ਜਲਦ ਹੀ ਕਰਵਾਈ ਜਾਵੇਗੀ, ਜਿਸ ਦੀ ਪ੍ਰਕਿਰਿਆ ਵੀ ਸ਼ੁਰੂ ਕਰ ਦਿੱਤੀ ਗਈ ਹੈ। ਉਨ੍ਹਾਂ ਕਿਹਾ ਕਿ ਜਲਦ ਹੀ ਇਸ ਚੋਣ ਲਈ ਨਵੀਂ ਤਾਰੀਖ ਦਾ ਐਲਾਨ ਵੀ ਕੀਤਾ ਜਾਵੇਗਾ।
ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਆਦੇਸ਼ਾਂ ਅਨੁਸਾਰ ਸਿਟੀ ਕਲੱਬ ਫਗਵਾੜਾ ਦੀ ਇਲੈਕਸ਼ਨ ਕਾਫੀ ਸਾਲਾਂ ਤੋਂ ਨਹੀਂ ਹੋ ਰਹੀ ਸੀ, ਲੰਬਿਤ ਚਲੀ ਆ ਰਹੀ ਸੀ। ਮਿਤੀਬੱਧ ਤਰੀਕੇ ਨਾਲ ਕਰਾਉਣ ਲਈ ਕਿਹਾ ਗਿਆ ਸੀ ਤੇ ਉਹ ਪ੍ਰਕਿਰਿਆ ਅੱਜ ਤੋਂ ਸ਼ੁਰੂ ਕਰ ਰਹੇ ਹਾਂ ਜੀ ਅਸੀਂ, ਤੇ ਬਹੁਤ ਜਲਦ ਚੋਣਾਂ ਦਾ ਕੰਮ ਸਮਾਪਤ ਹੋਏਗਾ ਜੀ।
ਸਰ, ਕਦੋਂ ਤੱਕ ਆਸ ਕੀਤੀ ਜਾ ਰਹੀ ਹੈ ਇਲੈਕਸ਼ਨ ਦੀ?
ਜਿਸ ਤਰ੍ਹਾਂ ਮੈਂ ਕਿਹਾ ਕਿ ਸਮਾਂ ਥੋੜ੍ਹਾ ਰਹਿ ਗਿਆ, ਜਲਦੀ ਡੇਟਾ ਅਨਾਉਂਸ ਕਰਕੇ ਆਪਾਂ ਸ਼ਾਇਆ ਕਰ ਦਾਂਗੇ ਜੀ।
ਇਲੈਕਸ਼ਨ ਨੇੜੇ ਆਉਂਦੇ ਦੇਖ ਕਲੱਬ ਦੀ ਪ੍ਰਧਾਨਗੀ ਤੇ ਹੋਰ ਅਹੁਦਿਆਂ ਲਈ ਚਾਹਵਾਨ ਮੈਂਬਰਾਂ ਵੱਲੋਂ ਆਪਣੇ ਸਮਰਥਕਾਂ ਨਾਲ ਮੀਟਿੰਗਾਂ ਦਾ ਦੌਰ ਵੀ ਸ਼ੁਰੂ ਕਰ ਦਿੱਤਾ ਗਿਆ ਹੈ, ਜਿਸ ਵਿੱਚ ਅਜੇ ਤੱਕ ਵਾਈਸ ਪ੍ਰਧਾਨਗੀ ਦੀ ਚੋਣ ਲਈ ਚਾਰ ਮੈਂਬਰਾਂ ਦਾ ਨਾਮ ਸਾਹਮਣੇ ਆ ਰਿਹਾ ਹੈ, ਜਿਨ੍ਹਾਂ ਵਿੱਚੋਂ ਅਸ਼ੋਕ ਪ੍ਰਾਸ਼ਰ, ਜੋ ਕਿ ਮੌਜੂਦਾ ਕਮੇਟੀ ਮੈਂਬਰ ਵੀ ਨੇ ਤੇ ਕਲੱਬ ਦੀ ਦੇਖ-ਰੇਖ ਵਿੱਚ ਅਹਿਮ ਯੋਗਦਾਨ ਵੀ ਪਾ ਰਹੇ ਨੇ। ਇਸ ਤੋਂ ਇਲਾਵਾ ਦੂਸਰਾ ਨਾਮ ਧਰਮਿੰਦਰ ਸਹਿਦੇਵ ਉਰਫ ਟੋਨੀ ਦਾ ਵੀ ਨਾਮ ਉੱਭਰ ਕੇ ਸਾਹਮਣੇ ਆ ਰਿਹਾ ਹੈ ਅਤੇ ਉਹਨਾਂ ਵੱਲੋਂ ਵੀ ਆਪਣੇ ਲਈ ਸਮਰਥਨ ਜਟਾਉਣ ਲਈ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਇਸ ਤੋਂ ਇਲਾਵਾ ਮਿਊਨਿਸਪਲ ਕੌਂਸਲਰ ਮਨੀਸ਼ ਪ੍ਰਭਾਕਰ ਦਾ ਨਾਮ ਵੀ ਬੜੀ ਹੀ ਪ੍ਰਮੁੱਖਤਾ ਨਾਲ ਸਾਹਮਣੇ ਆ ਰਿਹਾ ਹੈ। ਚੌਥਾ ਨਾਮ ਅਜੇ ਤੱਕ ਹਰਦੀਪ ਦੀਪਾ ਦਾ ਸਾਹਮਣੇ ਆ ਰਿਹਾ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਇਹਨਾਂ ਤੋਂ ਇਲਾਵਾ ਹੋਰ ਉਮੀਦਵਾਰ ਸਾਹਮਣੇ ਆਉਂਦਾ ਹੈ ਜਾਂ ਇਹਨਾਂ ਵਿੱਚੋਂ ਹੀ ਕੋਈ ਉਮੀਦਵਾਰ ਦੀ ਸਪੋਰਟ ਕਰਦਾ ਹੈ। ਮੈਂਬਰਾਂ ਦੀ ਪ੍ਰਮੁੱਖ ਮੰਗ ਕਲੱਬ ਨੂੰ ਸਹਿਕਾਰਤ ਰੁਤਬਾ ਨਾ ਮਿਲਣਾ ਅਤੇ ਇੱਕ ਫੈਮਿਲੀ ਕਲੱਬ ਨਾ ਬਣ ਸਕਣਾ ਹੈ। ਫਗਵਾੜਾ ਵਿੱਚ ਇੱਕ ਵਾਰ ਫਿਰ ਤੋਂ ਸਿਟੀ ਕਲੱਬ ਦੀਆਂ ਚੋਣਾਂ ਨੂੰ ਲੈ ਕੇ ਗਤੀਵਿਧੀਆਂ ਪੂਰੀ ਤਰ੍ਹਾਂ ਨਾਲ ਤੇਜ਼ ਹੋ ਚੁੱਕੀਆਂ ਨੇ। ਵਰਣਨਯੋਗ ਹੈ ਕਿ ਸਾਲ 2016 ਵਿੱਚ ਮੋਹਨਜੀਤ ਸਿੰਘ ਜੋੜਾ ਭਾਰੀ ਬਹੁਮਤ ਨਾਲ ਇਹ ਚੋਣ ਜਿੱਤੇ ਸਨ, ਲੇਕਿਨ ਉਹਨਾਂ ਦੇ ਕਾਰਜਕਾਲ ਤੋਂ ਬਾਅਦ ਇਸ ਕਲੱਬ ਦੀ ਚੋਣ ਨਹੀਂ ਹੋਈ ਤੇ ਹੁਣ ਕਲੱਬ ਮੈਂਬਰ ਹਰੀਸ਼ ਥਾਪਰ ਵੱਲੋਂ ਕੋਰਟ ਵਿੱਚ ਰਿਟ ਪਾਉਣ ਤੋਂ ਬਾਅਦ ਮਾਨਯੋਗ ਕੋਰਟ ਨੇ ਪ੍ਰਸ਼ਾਸਨ ਨੂੰ ਟਾਈਮ ਬਾਉਂਡ ਕਰਕੇ ਜਲਦ ਤੋਂ ਜਲਦ ਸਿਟੀ ਕਲੱਬ ਦੇ ਇਲੈਕਸ਼ਨ ਕਰਵਾਉਣ ਲਈ ਕਿਹਾ ਗਿਆ ਹੈ। ਇਸ ਸੰਬੰਧੀ SDM ਫਗਵਾੜਾ ਜਸ਼ਨਜੀਤ ਸਿੰਘ ਨੇ ਕਿਹਾ ਕਿ ਮਾਨਯੋਗ ਹਾਈ ਕੋਰਟ ਦੇ ਆਦੇਸ਼ਾਂ ਤੋਂ ਬਾਅਦ ਹੁਣ ਸਿਟੀ ਕਲੱਬ ਫਗਵਾੜਾ ਦੀ ਚੋਣ ਜਲਦ ਹੀ ਕਰਵਾਈ ਜਾਵੇਗੀ, ਜਿਸ ਦੀ ਪ੍ਰਕਿਰਿਆ ਵੀ ਸ਼ੁਰੂ ਕਰ ਦਿੱਤੀ ਗਈ ਹੈ। ਉਨ੍ਹਾਂ ਕਿਹਾ ਕਿ ਜਲਦ ਹੀ ਇਸ ਚੋਣ ਲਈ ਨਵੀਂ ਤਾਰੀਖ ਦਾ ਐਲਾਨ ਵੀ ਕੀਤਾ ਜਾਵੇਗਾ।
ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਆਦੇਸ਼ਾਂ ਅਨੁਸਾਰ ਸਿਟੀ ਕਲੱਬ ਫਗਵਾੜਾ ਦੀ ਇਲੈਕਸ਼ਨ ਕਾਫੀ ਸਾਲਾਂ ਤੋਂ ਨਹੀਂ ਹੋ ਰਹੀ ਸੀ, ਲੰਬਿਤ ਚਲੀ ਆ ਰਹੀ ਸੀ।
ਮਿਤੀਬੱਧ ਤਰੀਕੇ ਨਾਲ ਕਰਾਉਣ ਲਈ ਕਿਹਾ ਗਿਆ ਸੀ ਤੇ ਉਹ ਪ੍ਰਕਿਰਿਆ ਅੱਜ ਤੋਂ ਸ਼ੁਰੂ ਕਰ ਰਹੇ ਹਾਂ ਜੀ ਅਸੀਂ ਤੇ ਬਹੁਤ ਜਲਦ ਚੋਣਾਂ ਦਾ ਕੰਮ ਸਮਾਪਤ ਹੋਏਗਾ ਜੀ।
ਸਰ, ਕਦੋਂ ਤੱਕ ਆਸ ਕੀਤੀ ਜਾ ਰਹੀ ਹੈ ਇਲੈਕਸ਼ਨ ਦੀ?
ਜਿਸ ਤਰ੍ਹਾਂ ਮੈਂ ਕਿਹਾ ਕਿ ਸਮਾਂ ਥੋੜ੍ਹਾ ਰਹਿ ਗਿਆ, ਜਲਦੀ ਡੇਟਾ ਅਨਾਉਂਸ ਕਰਕੇ ਆਪਾਂ ਛਾਇਆ ਕਰ ਦਾਂਗੇ ਜੀ।
ਇਲੈਕਸ਼ਨ ਨੇੜੇ ਆਉਂਦੇ ਦੇ ਕਲੱਬ ਦੀ ਪ੍ਰਧਾਨਗੀ ਤੇ ਹੋਰ ਅਹੁਦਿਆਂ ਲਈ ਚਾਹਵਾਨ ਮੈਂਬਰਾਂ ਵੱਲੋਂ ਆਪਣੇ ਸਮਰਥਕਾਂ ਨਾਲ ਮੀਟਿੰਗਾਂ ਦਾ ਦੌਰ ਵੀ ਸ਼ੁਰੂ ਕਰ ਦਿੱਤਾ ਗਿਆ ਹੈ, ਜਿਸ ਵਿੱਚ ਅਜੇ ਤੱਕ ਵਾਈਸ ਪ੍ਰਧਾਨਗੀ ਦੀ ਚੋਣ ਲਈ 4 ਮੈਂਬਰਾਂ ਦਾ ਨਾਮ ਸਾਹਮਣੇ ਆ ਰਿਹਾ ਹੈ, ਜਿਨ੍ਹਾਂ ਵਿੱਚੋਂ ਅਸ਼ੋਕ ਪ੍ਰਾਸ਼ਰ, ਜੋ ਕਿ ਮੌਜੂਦਾ ਕਮੇਟੀ ਮੈਂਬਰ ਵੀ ਨੇ ਤੇ ਕਲੱਬ ਦੀ ਦੇਖ-ਰੇਖ ਵਿੱਚ ਅਹਿਮ ਯੋਗਦਾਨ ਵੀ ਪਾ ਰਹੇ ਨੇ। ਇਸ ਤੋਂ ਇਲਾਵਾ ਦੂਸਰਾ ਨਾਮ ਧਰਮਿੰਦਰ ਸਹਿਦੇਵ ਉਰਫ ਟੋਨੀ ਦਾ ਵੀ ਨਾਮ ਉੱਭਰ ਕੇ ਸਾਹਮਣੇ ਆ ਰਿਹਾ ਹੈ ਅਤੇ ਉਹਨਾਂ ਵੱਲੋਂ ਵੀ ਆਪਣੇ ਲਈ ਸਮਰਥਨ ਜਟਾਉਣ ਲਈ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਇਸ ਤੋਂ ਇਲਾਵਾ ਮਿਊਨਿਸਪਲ ਕੌਂਸਲਰ ਮਨੀਸ਼ ਪ੍ਰਭਾਕਰ ਦਾ ਨਾਮ ਵੀ ਬੜੀ ਹੀ ਪ੍ਰਮੁੱਖਤਾ ਨਾਲ ਸਾਹਮਣੇ ਆ ਰਿਹਾ ਹੈ। ਚੌਥਾ ਨਾਮ ਅਜੇ ਤੱਕ ਹਰਦੀਪ ਦੀਪਾ ਦਾ ਸਾਹਮਣੇ ਆ ਰਿਹਾ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਇਹਨਾਂ ਤੋਂ ਇਲਾਵਾ ਹੋਰ ਉਮੀਦਵਾਰ ਸਾਹਮਣੇ ਆਉਂਦਾ ਹੈ ਜਾਂ ਇਹਨਾਂ ਵਿੱਚੋਂ ਹੀ ਕੋਈ ਉਮੀਦਵਾਰ ਦੀ ਸਪੋਰਟ ਕਰਦਾ ਹੈ। ਮੈਂਬਰਾਂ ਦੀ ਪ੍ਰਮੁੱਖ ਮੰਗ ਕਲੱਬ ਨੂੰ ਸਹਿਕਾਰਤ ਰੁਤਬਾ ਨਾ ਮਿਲਣਾ ਅਤੇ ਇੱਕ ਫੈਮਿਲੀ ਕਲੱਬ ਨਾ ਬਣ ਸਕਣਾ ਹੈ।